ਆਮ ਆਦਮੀ ਪਾਰਟੀ ਯੂਥ ਵਿੰਗ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਰਾਜਪੁਰਾ ਵਿੱਚ ਨੌਜਵਾਨਾਂ ਨਾਲ ਮੀਟਿੰਗ ਕੀਤੀ। ਰਾਜਪੁਰ ਦੀ ਵਿਧਾਇਕ ਮੈਡਮ ਨੀਨਾ ਮਿੱਤਲ ਅਤੇ ਆਮ ਆਦਮੀ ਪਾਰਟੀ ਜ਼ਿਲ੍ਹਾ ਯੂਥ ਵਿੰਗ ਦੇ ਪ੍ਰਧਾਨ ਨਿਸ਼ਾਨ ਸਿੰਘ ਸੰਧੂ ਨੇ ਪ੍ਰੋਗਰਾਮ ਵਿੱਚ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਰਾਜਪੁਰਾ ਵਿੱਚ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਯੁਵਾ ਮੀਟਿੰਗ ਦਾ ਆਯੋਜਨ, ਹਰ ਪਿੰਡ ਵਿੱਚ ਖੇਡ ਦੇ ਮੈਦਾਨ ਬਣਾਏ ਜਾ ਰਹੇ ਹਨ: ਵਿਧਾਇਕ ਨੀਨਾ ਮਿੱਤਲ ਅਤੇ ਜ਼ਿਲ੍ਹਾ ਪ੍ਰਧਾਨ ਯੂਥ ਵਿੰਗ ਨਿਸ਼ਾਨ ਸੰਧੂ। ਅੱਜ ਰਾਜਪੁਰਾ ਵਿੱਚ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਇੱਕ ਵਿਸ਼ੇਸ਼ ਯੁਵਾ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਹ ਮੀਟਿੰਗ ਯੂਥ ਪ੍ਰਧਾਨ ਰਾਜਪੁਰਾ ਰਜੇਸ਼ ਬਾਬਾ ਦੀ ਅਗਵਾਈ ਹੇਠ ਹੋਵੇਗੀ, ਜਿਸ ਵਿੱਚ ਰਾਜਪੁਰਾ ਦੀ ਵਿਧਾਇਕ ਮੈਡਮ ਨੀਨਾ ਮਿੱਤਲ ਅਤੇ ਜ਼ਿਲ੍ਹਾ ਯੂਥ ਵਿੰਗ ਦੇ ਪ੍ਰਧਾਨ ਨਿਸ਼ਾਂਤ ਸਿੰਘ ਸੰਧੂ ਨੇ ਵਿਸ਼ੇਸ਼ ਮਹਿਮਾਨਾਂ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਜ਼ਿਲ੍ਹਾ ਯੂਥ ਪ੍ਰਧਾਨ ਨਿਸ਼ਾਨ ਸਿੰਘ ਸੰਧੂ ਨੇ ਵਿਸ਼ੇਸ਼ ਤੌਰ ਤੇ ਨੌਜਵਾਨਾਂ ਨੂੰ ਨਸ਼ਿਆਂ ਵਿਰੁੱਧ ਇਕਜੁੱਟ ਹੋ ਕੇ ਲੜਨ ਦਾ ਸੰਦੇਸ਼ ਦਿੱਤਾ। ਉਨ੍ਹਾਂ ਕਿਹਾ ਕਿ ਸਰਕਾਰ ਅਤੇ ਸਮਾਜ ਦੇ ਸਹਿਯੋਗ ਨਾਲ ਹਰ ਪਿੰਡ ਵਿੱਚ ਨੌਜਵਾਨਾਂ ਲਈ ਖੇਡ ਦੇ ਮੈਦਾਨ ਤਿਆਰ ਕੀਤੇ ਜਾ ਰਹੇ ਹਨ, ਤਾਂ ਜੋ ਨੌਜਵਾਨ ਖੇਡਾਂ ਵੱਲੋਂ ਆਕਰਸ਼ਿਤ ਹੋਣ ਅਤੇ ਨਸ਼ਿਆਂ ਤੋਂ ਦੂਰ ਰਹਿਣ। ਮੈਡਮ ਨੀਨਾ ਮਿੱਤਲ ਨੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਨੌਜਵਾਨ ਪੰਜਾਬ ਦਾ ਭਵਿੱਖ ਹਨ ਅਤੇ ਉਹਨਾਂ ਨੂੰ ਸਹੀ ਦਿਸ਼ਾ ਦੇਣਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਉਨ੍ਹਾਂ ਨੌਜਵਾਨਾਂ ਨੂੰ ਨਸ਼ੇ ਦੀ ਲਤ ਨੂੰ ਜੜ੍ਹ ਤੋਂ ਖਤਮ ਕਰਨ ਲਈ ਇਕੱਠੇ ਹੋ ਕੇ ਕੰਮ ਕਰਨ ਦੀ ਅਪੀਲ ਕੀਤੀ। ਯੁਵਾ ਪ੍ਰਧਾਨ ਰਜੇਸ਼ ਬਾਬਾ ਨੇ ਕਿਹਾ ਕਿ ਇਹ ਮੁਹਿੰਮ ਸਿਰਫ ਇੱਕ ਦਿਨ ਲਈ ਨਹੀਂ ਹੈ, ਸਗੋਂ ਇੱਕ ਨਿਰੰਤਰ ਮੁਹਿੰਮ ਹੈ, ਜਿਸ ਨੂੰ ਰਾਜਪੁਰਾ ਦੇ ਹਰ ਕੋਨੇ ਤੱਕ ਲਿਜਾਇਆ ਜਾਵੇਗਾ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਦੀ ਰਿਪੋਰਟ।
ਮੈਡਮ, ਅੱਜ ਜਿਹੜੀ ਮੀਟਿੰਗ ਹੋਈ ਹੈ ਯੂਥ ਦੇ ਬਾਰੇ ਕੀ ਕਹਿਣਾ?
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਨਿਸ਼ਾਨ ਸੰਧੂ ਜੀ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ, ਜਿਨ੍ਹਾਂ ਨੂੰ ਪਾਰਟੀ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਯੂਥ ਦੀ, ਤੇ ਅੱਜ ਪਹਿਲੀ ਵਾਰ ਹਲਕੇ 'ਚ ਆਏ ਨੇ। ਸਾਡੇ ਇੱਥੇ ਯੂਥ ਦੇ ਇੰਚਾਰਜ ਰਜੇਸ਼ ਬੋਵਾ ਜੀ ਦੀ ਨੇ ਆਪਣੇ ਸਾਰੇ ਸਾਥੀਆਂ ਨਾਲ ਮੀਟਿੰਗ ਰੱਖੀ ਹੈ। ਇਹ ਮੀਟਿੰਗ ਦਾ ਮਕਸਦ ਹੀ ਇਹੀ ਸੀਗਾ ਕਿ ਨੌਜਵਾਨਾਂ ਨੂੰ, ਜਿਹੜੇ ਸਾਡਾ ਯੂਥ ਦੀ ਟੀਮ ਹੈ, ਇੱਕ ਤਾਂ ਜਿਹੜੇ ਯੂਥ ਕਲੱਬ ਪਿੰਡਾਂ ਵਿੱਚ ਬਣਾਉਣੇ ਨੇ, ਉਹਨਾਂ ਵਾਸਤੇ ਜਾਗਰੂਕ ਕਰਵਾਇਆ ਜਾਵੇ, ਤੇ ਪਿੰਡਾਂ 'ਚ ਜਿਹੜੇ ਬੱਚੇ ਸਾਡੇ ਖੇਲਾਂ ਵਤਨ ਪੰਜਾਬ ਦੀਆਂ ਜਿਵੇਂ ਹੋਈਆਂ ਸੀ, ਉਹਨਾਂ 'ਚ ਹੁਣ ਅਸੀਂ ਬਲਾਕ ਪੱਧਰ ਦੀਆਂ ਖੇਲਾਂ ਹੋਣਗੀਆਂ ਤੇ ਉੱਥੋਂ ਅਸੀਂ ਬੱਚਿਆਂ ਨੂੰ ਕੱਢ ਕੇ ਗਰਾਊਂਡਾਂ ਤੱਕ ਲੈ ਕੇ ਆਏ।
ਮੈਡਮ, ਜਿਸ ਤਰ੍ਹਾਂ ਸਰਕਾਰ ਦੇ ਵੱਲੋਂ ਜਿਹੜੀ ਹੈ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਯੂਥ ਵੀ ਕਾਫੀ ਵੱਧ ਚੜ੍ਹ ਕੇ ਉਸ ਦੇ ਵਿੱਚ ਚੱਲ ਰਿਹਾ ਹੈ, ਤੇ ਅਹ, ਕੀ ਕਹਿਣਾ ਚਾਹੋਗੇ ਯੂਥ?
ਬਹੁਤ ਫਾਇਦਾ ਹੋ ਰਿਹਾ ਇਸ ਮੁਹਿੰਮ ਦਾ। ਅਸੀਂ ਪਿੰਡਾਂ 'ਚ ਜਾਂਦੇ ਹਾਂ, ਲੋਕ ਬੜੇ ਇੰਟਰਸਟਿਡ ਹੈ ਔਰ ਲੋਕ ਕਹਿੰਦੇ ਆ ਜੀ ਅਸੀਂ ਸਰਕਾਰ ਦਾ ਸਾਥ ਦੇਵਾਂਗੇ, ਔਰ ਸਾਡੇ ਰਾਜਪੁਰਾ ਹਲਕੇ ਦੇ ਕਈ ਪਿੰਡ ਬਿਲਕੁਲ ਨਸ਼ਾ ਮੁਕਤ ਪਿੰਡ ਹੋ ਚੁੱਕੇ ਨੇ। ਤਾਂ ਸਾਨੂੰ ਬੜਾ ਮਾਣ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਉਹਨਾਂ ਨੇ ਜੋ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ, ਉਹ ਮੁਹਿੰਮ ਬੜੇ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ, ਔਰ ਅਸੀਂ ਪੂਰਾ ਵਾਅਦਾ ਕਰਦੇ ਹਾਂ ਕਿ ਬਹੁਤ ਜਲਦੀ ਪੂਰਾ ਪੰਜਾਬ ਹੀ ਨਸ਼ਾ ਮੁਕਤ ਹੋ ਜਾਏਗਾ।
ਤੇ ਜੀ ਕੀ ਉਹਦੇ ਵਿੱਚ
ਦੇਖੋ ਜੀ, ਜਿਹੜੀ ਅੱਜ ਯੂਥ ਦੀ ਮੀਟਿੰਗ ਹੋਈ ਹੈ, ਉਹ ਐਮਐਲਏ ਨੀਨਾ ਮਿੱਤਲ ਜੀ ਦੀ ਰਹਿਨੁਮਾਈ ਹੇਠ ਹੋਈ ਹੈ ਤੇ ਪਾਰਟੀ ਵੱਲੋਂ ਜਿਵੇਂ ਜਿਵੇਂ ਸ਼ਡਿਊਲ ਬਣਿਆ ਹੋਇਆ, ਉਵੇਂ ਉਵੇਂ ਅਲੱਗ-ਅਲੱਗ ਹਲਕਿਆਂ ਦੀ ਮੀਟਿੰਗ ਹੋਏਗੀ। ਇਹ ਮੀਟਿੰਗ ਦਾ ਮੇਨ ਮਕਸਦ ਇਹ ਆ ਕਿ ਪੰਜਾਬ ਸਰਕਾਰ ਨੇ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਉਹ ਚੱਲ ਰਹੀਆਂ ਨੇ, ਉਹਨਾਂ ਦੇ ਅਕੋਰਡਿੰਗ ਪਹਿਲਾਂ ਵੱਡੇ ਪੱਧਰ ਤੇ ਸੀ ਤੇ ਹੁਣ ਹਰੇਕ ਬਲਾਕ ਤੱਕ ਪੰਜਾਬ ਵਤਨ ਖੇਡਾਂ ਪੰਜਾਬ ਦੀਆਂ ਉਹ ਬਲਾਕ ਪੱਧਰ ਤੱਕ ਆਉਣਗੀਆਂ ਤੇ ਜਿਹੜੇ ਵੀ ਆਪਣੇ ਪਿੰਡਾਂ ਦੇ ਬੱਚੇ ਨੇ, ਯੂਥ ਦੀਆਂ ਟੀਮਾਂ ਨੇ, ਭਾਵੇਂ ਉਹ ਭੈਣਾਂ ਨੇ, ਭਰਾ ਨੇ, ਉਹ ਹਰੇਕ ਇਹਦੇ ਵਿੱਚ ਪਾਰਟੀਸਪੇਟ ਕਰੇ ਤੇ ਪੰਜਾਬ ਸਰਕਾਰ ਉਹਨੂੰ ਵੱਧ ਤੋਂ ਵੱਧ ਆਪਣਾ ਵਜ਼ੀਫਾ ਤੇ ਉਹਨਾਂ ਦੀ ਜਿਹੜੀ ਜਿਹੜਾ ਟੈਲੈਂਟ ਹੈ ਉਹਦੀ ਅਗਵਾਈ ਕਰੇਗੀ।
ਜਿਸ ਤਰ੍ਹਾਂ ਯੁੱਧ ਨਸ਼ੇ ਵਿਰੁੱਧ ਸਰਕਾਰ ਵੱਲੋਂ ਚਲਾਇਆ ਗਿਆ ਤੇ ਯੂਥ ਨੂੰ ਕਾਫੀ ਜਿਹੜਾ ਉਹਦੇ ਨਾਲ ਜੋੜਿਆ ਜਾ ਰਿਹਾ ਹੈ ਕਿ ਨਸ਼ਾ ਦੂਰ ਰੱਖਿਆ ਜਾਵੇ, ਉਸ ਨੂੰ ਲੈ ਕੇ ਤੁਸੀਂ ਕੀ ਜਿਹੜੀ ਆਪਣੀ
ਹਾਂਜੀ, ਬਿਲਕੁਲ। ਦੇਖੋ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲਿਆ, ਇਹ ਆਪਾਂ ਮੰਨ ਲਓ ਹੁਣ ਜਿਹੜੀ ਪੰਜਾਬ ਸਰਕਾਰ ਨੇ ਖੇਡਾਂ ਨੇ ਗਰਾਊਂਡ ਦਿੱਤੇ ਨੇ, ਤੁਹਾਡੇ ਰਾਜਪੁਰੇ ਹਲਕੇ ਦੇ ਵਿੱਚ ਬਹੁਤ ਗਰਾਊਂਡ ਬਣ ਚੁੱਕੇ ਨੇ, ਘਨੌਰ ਦੇ ਵਿੱਚ ਬਹੁਤ ਗਰਾਊਂਡ ਬਣੇ ਨੇ ਤੇ ਪੰਜਾਬ ਸਰਕਾਰ ਨੇ ਬੱਤੀ ਸੌ ਗਰਾਊਂਡਾਂ ਨੂੰ ਹੁਣ ਵਿਧਾਨ ਸਭਾ ਦੇ ਵਿੱਚ ਅਲੱਗ ਐਫਰਟ ਦੇ ਤੇ ਵੀ ਉਹ ਬੱਤੀ ਸੌ ਗਰਾਊਂਡ ਬਹੁਤ ਵੱਡੇ ਪੱਧਰ ਦੇ ਬਣਨਗੇ। ਆਪਾਂ ਮੁੰਡਿਆਂ ਨੂੰ ਨਸ਼ਿਆਂ ਦੇ ਵਿੱਚੋਂ ਕੱਢ ਕੇ ਆਪਾਂ ਗਰਾਊਂਡਾਂ ਲਈ ਲਿਜਾ ਸਕਦੇ ਹਾਂ ਨਾ, ਤਾਂ ਹੀ ਉਹ ਮਤਲਬ ਕਿ ਉਹਨਾਂ ਦਾ ਧਿਆਨ ਗੇਟਾਂ ਵੱਲ ਜੇ ਲੱਗੇਗਾ ਤਾਂ ਉਹ ਨਸ਼ਿਆਂ ਤੋਂ ਹਟੇਗੇ ਹਟਣਗੇ। ਸੋ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਗਰਾਊਂਡ ਬਣਨ ਬੱਚਿਆਂ ਵਾਸਤੇ ਤੇ ਵੱਧ ਤੋਂ ਵੱਧ ਉਹਨਾਂ ਦੇ ਇਹੀ ਐਫਰਟ ਹੋਣ।
ਬਾਬਾ ਜੀ, ਅੱਜ ਤੁਹਾਡੀ ਅਗਵਾਈ ਦੇ ਵਿੱਚ ਯੂਥ ਦੀ ਮੀਟਿੰਗ ਹੋਈ ਹੈ ਜੀ, ਕੀ ਕਹਿਣਾ ਚਾਹੋਗੇ?
ਮੀਟਿੰਗ ਤਾਂ ਐਮਐਲਏ ਮੈਡਮ ਨੀਨਾ ਮਿੱਤਲ ਦੀ ਅਗਵਾਈ 'ਚ ਹੋਈ ਹੈ। ਮੈਂ ਤਾਂ ਇਹਨਾਂ ਦੇ ਕਹੇ ਹੋਏ ਕਦਮਾਂ ਤੇ ਚੱਲ ਰਿਹਾ, ਜੋ ਕਹਿੰਦੇ ਆ ਉਹ ਕਰਦਾ। ਅੱਜ ਪਹਿਲਾਂ ਤਾਂ ਮੈਂ ਨਿਸ਼ਾਨ ਭਾਜੀ ਨੂੰ ਮੁਬਾਰਕਾਂ ਦਿੰਦਾ, ਉਹ ਸਾਡੇ ਜ਼ਿਲ੍ਹਾ ਪ੍ਰਧਾਨ ਲੱਗੇ ਆ। ਇਹਨਾਂ ਨੇ ਸਾਨੂੰ ਮੀਟਿੰਗ ਲਈ ਅੱਜ ਕਿਹਾ ਸੀ ਤੇ ਅਸੀਂ ਮੀਟਿੰਗ ਰੱਖੀ ਯੁੱਧ ਨਸ਼ਿਆਂ ਵਿਰੁੱਧ, ਤੇ ਇੱਕ ਸਾਡੇ ਗਰਾਊਂਡਾਂ ਦੇ ਲਈ ਬ- ਅਪੀਲ ਕੀਤੀ ਜਾ ਰਹੀ ਹੈ ਵੀ ਹਲਕੇ ਦੇ ਵਿੱਚ ਵੱਧ ਤੋਂ ਵੱਧ ਗਰਾਊਂਡ ਬਣਨ ਤੇ ਬੱਚੇ ਜੋ ਕਿ ਉਸ 'ਚ ਖੇਡਣ।